Sim! ਉਰੇ ਦਾ ਪੂਰਾ ਗੁਰਦਾਸਪੁਰ ਸ਼ਹਿਰ ਅੱਜ ਪ੍ਰਭੂ શ્રી ਰਾਮ ਦੇ ਰੰਗ ਵਿੱਚ ਰੰਗਿਆ ਨਜ਼ਰ ਆਇਆ। ਉਹ ਜੋਧਿਆ ਵਿਖੇ શ્રી ਰਾਮ ਦੀ ਮੂਰਤੀ ਸਥਾਪਨਾ ਦਿਹਾੜੇ ਦੀ ਪਹਿਲੀ ਵੱਡੇ ਗੰਢ ਤੇ ਸ੍ਰੀ ਸਨਾਤਨ ਜਾਗਰਣ ਮੰਚ ਵੱਲੋਂ ਵਿਸ਼ਾਲ ਸ਼ੋਭਾ ਯਾਤਰਾ ਸਜਾਈ ਗਈ। ਜੋ ਕਦਾਂ ਵਾਲੀ ਮੰਡੀ ਤੋਂ ਸ਼ੁਰੂ ਹੋ ਕੇ ਸ਼ਹਿਰ ਦੀ ਪਰਿਕਲਮਾ ਕਰਦੀ ਹੋਈ ਮਾਝ ਦੇ ਤਲਾਬ ਮੰਦਰ ਵਿਖੇ ਖਤਮ ਹੋਈ। ਸ਼ੋਭਾ ਯਾਤਰਾ ਦੌਰਾਨ ਜੈ ਸ਼੍ਰੀ ਰਾਮ ਦੇ ਨਾਅਰਿਆਂ ਨਾਲ ਪੂਰਾ ਸ਼ਹਿਰ ਗੂੰਜ ਉਠਿਆ ਤੇ ਸ਼ਹਿਰ ਦੀ ਹਰ ਦੁਕਾਨ ਅਤੇ ਹਰ ਘਰ ਦੇ ਚੁਬਾੜੇ ਤੇ ਕੇਸਰੀ ਝੰਡੇ ਨਜ਼ਰ ਆ ਰਹੇ ਸਨ ਇਸ ਵਿਸ਼ਾਲ ਸ਼ੋਭਾ ਯਾਤਰਾ ਦੇ ਸ਼ਹਿਰ ਦੇ तमाम ਰਾਜਨੀਤਿਕ ਸਮਾਜਿਕ ਅਤੇ ਧਾਰਮਿਕ ਜਥੇਬੰਦੀਆਂ ਆਗੂਆਂ ਹਾਜ਼ਰ ਸਨ ਪੁਲਿਸ ਲਾਈਨ ਦੇ ਬਾਹਰ ਡੀਐਸਪੀ ਐਸਐਚਓ ਸਿਟੀ ਵੱਲੋਂ ਸ਼ੋਭਾ ਯਾਤਰਾ ਤੇ ਫੁੱਲਾਂ ਦੀ ਵਰਖਾ ਕੀਤੀ ਗਈ ਸ਼ਹਿਰ ਦੀਆਂ ਵੱਖ-ਵੱਖ ਥਾਵਾਂ ਤੇ ਸ਼ੋਭਾ ਯਾਤਰਾ ਦੇ ਸਵਾਗਤ ਲਈ ਫੁੱਲਾਂ ਦੀ ਵਰਖਾ ਵੀ ਕੀਤੀ ਗਈ जय श्री उन आवाज़ आई JDH ਫੈਸ਼ਨ ਨਿਊ ਜੰਗੀ ਦੀ ਹੱਟੀ ਇੱਥੇ ਲੇਡੀ ਸੂਟ ਪਲਾਜੋ ਸੂਟ ਲਹਿੰਗੇ ਕੋਟੀਆਂ ਸਵੈਟਰ ਲੇਡੀ ਜੀਨ ਪੈਂਟ ਟੋਪ ਪਾਰਟੀ ਵੇਅਰ ਸੂਟ ਡੇਲੀ ਵੇਅਰ ਸੂਟ ਬਾਜ਼ਾਰ ਨਾਲ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਪਤਾ ਨੋਟ ਕਰੋ ਨੇਰੇ ਵਿਜੇ ਮੈਡੀਕਲ ਸਟੋਰ ਧਾਰੀਵਾਲ ਨਿਊ ਜੰਗੀ ਦੀ ਹੱਟੀ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ ਹਾਂਜੀ ਸਨਾਤਨ ਜਾਗਨ ਮંચੂਲੋ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ જયਸ਼ੀ ਰਾਮ ਜੀ ਕਹਿੰਦਾ ਤੇ ਅੱਜ ਜਿਹੜਾ ਸਾਡਾ ਸ਼ੁਭਾ ਯਾਤਰਾਈ ਪ੍ਰਭੂ શ્રી RAM ਜੀ ਦੀ ਬਹੁਤ ਬਹਵੇਰੀ ਬਹੁਤ ਵਧੀਆ ਰਹੀ ਇਹਦੇ ਪਿੱਛੇ ਸਾਰਾ ਸੰਜੋਗ ਜਿਹੜਾ ਹੈ ਉਹ ਸ਼ਹਿਰ ਵਾਸੀਆਂ ਦਾ ਹੀ ਹੈ ਕਿਉਂਕਿ ਸ਼ਾਇਦ ਅਲੱਗ ਅਲੱਗ ਤਰ੍ਹਾਂ ਦੇ ਲੋਕਾਂ ਨੇ ਅਲੱਗ ਅਲੱਗ ਲੋਕ ਮਤਲਬ ਸ਼ਹਿਰ ਵਾਸੀਆਂ ਨੇ ਲੰਗਰ ਲਾਏ ਜਗਾ ਜਗਾ ਫੁੱਲ ਵਰਖਾ ਹੋਈ ਜਾਂ ਚੌਂਕੀ ਹਨੂਮਾਨ ਚੌਂਕੀ ਤੇ ਉਹਦੇ ਇਲਾਵਾ ਹੋਰ ਵੀ ਆਤਿਸ਼ਬਾਜੀ ਵੀ ਕੀਤੀ ਗਈ ਬਹੁਤ ਜ਼ਿਆਦਾ ਸ਼ਹਿਰ ਵਾਸੀਆਂ ਵੱਲੋਂ ਇਹ ਸਭ ਦੀ ਯੋਗਦਾਨ ਜਿਹੜਾ ਜੀ ਸ਼ਹਿਰ ਵਾਸੀਆਂ ਨੂੰ ਆਪਾਂ ਸ਼ੁਕਰੀਆ ਕਰਦੇ ਆ ਜੀ ਤੇ ਇਦਾਂ ਹੀ ਸਾਨੂੰ ਗਾਂ ਵੀ ਇਦਾਂ ਹੀ ਸ਼ੋਭਾ ਯਾਤਰਾ ਸਾਡੇ ਪ੍ਰੋਗਰਾਮ ਜਿਦਾਂ ਹੀ ਸਾਥ ਦਿੱਤਾ ਜਾਏ ਤਾਂ ਕਿ ਆਪਾਂ ਇਦਾਂ ਦੇ ਜਿਹੜੇ ਹੋਰ ਧਾਰਮਿਕ ਪ੍ਰੋਗਰਾਮ ਐਤੋਂ ਵੀ ਵੱਧ ਚੜ੍ਹ ਕੇ ਕਰੀਏ ਤੇ ਬਾਕੀ ਇਹ ਸ਼੍ਰੀ ਰਾਮ ਜੀ ਦੀ ਆਪਾਂ ਪਹਿਲਾਂ ਹੀ ਪਹਿਲੇ ਦਿਨ ਤੋਂ ਕਿਹਾ ਸੀ ਜੀ ਇਹ ਸ਼੍ਰੀ ਰਾਮ ਜੀ ਦੀ ਲੀਲਾ ਜੀ ਉਹਨਾਂ ਨੇ ਆਪਣੇ ਹਿਸਾਬ ਨਾਲ ਹੀ ਰਚਣੀ ਕਿ ਅੱਜ ਉਹਨਾਂ ਨੇ ਆਪਣਾ ਫੇਰ ਸਾਰਾ ਰੰਗ ਵਿੱਚ ਆਪਣੇ ਰੰਗ ਦਾ ਭਗਵਾਨ ਨੂੰ ਤੇ ਇਦਾਂ ਹੀ ਗਾਂ ਵੀ ਬਸ ਪ੍ਰਭੂ ਰਾਮ ਜੀ ਸਾਡੇ ਸ਼ਹਿਰ ਵਾਸੀਆਂ ਤੇ ਅੱਦੇ ਆਪਣੀ ਕਿਰਪਾ ਬਣਾਈ ਰੱਖੇ ਸਾਡੀ ਟੀਮ ਨੂੰ ਤੇ ਸਾਨੂੰ ਬਲ ਦੇ ਕੇ ਆਪਾਂ ਇਦਾਂ ਦੇ ਜਿਹੜੇ ਹੋਰ ਧਾਰਮੀ ਪ੍ਰੋਗਰਾਮ ਆ ਜਿਹੜੇ ਉਹ ਆਪਾਂ ਕਰ ਸਕੀ ਜੈ ਸ਼੍ਰੀ ਰਾਮ ਜੀ ਸ਼੍ਰੀ ਰਾਦੇ ਕਲਾਥ ਉਸਤੇ ਬੁਟੀਕ ਜਿੱਥੇ ਤੁਹਾਨੂੰ ਅੰਸਿੱਤੇ ਲੇਡੀ ਸੂਟ ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਦੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਥ ਉਸਤੇ ਬੁਟੀਕ ਨੇਰੇ ਅਮਰ ਕਲੀਨਿਕ ਡੜਵਾ ਰੋਡ ਧਾਰੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ ਸਭ ਤੋਂ ਪਹਿਲਾਂ ਤੇ ਜੈ ਸ਼੍ਰੀ ਰਾਮ ਅੱਜ ਜਿਹੜੀ ਕਿ ਇੱਕ ਸ਼ੋਭਾ ਯਾਤਰਾ ਸ੍ਰੀ ਸਨਾਤਨ ਜਾਗਰਣ ਮੰਚ ਲੋਕਾ ਰਾਮ ਜੀ ਦੀ ਪ੍ਰਾਣ ਪ੍ਰਤੀਸ਼ਠਾ ਦੀ ਪਹਿਲੀ ਵਰ੍ਹੇਗੰਢ ਦੇ ਮੌਕੇ ਕੱਢੀ ਗਈ ਆ ਉਹ ਯਾਤਰਾ ਬਹੁਤ ਹੀ ਸਫਲਪੂਰਵਕ ਰਹੀ ਆ ਸਫਲਪੂਰਵਕ ਤਾਂ ਹੀ ਰਹੀ ਆ ਕਿ ਸਮੂਹ ਸ਼ਹਿਰ ਨਿਵਾਸੀਆਂ ਨੇ ਇਸ ਯਾਤਰਾ ਦੇ ਵਿੱਚ ਸ਼ਾਮਲ ਹੋ ਕੇ ਇੱਕ ਏਕਤਾ ਦਾ ਸਬੂਤ ਦਿੱਤਾ ਜਿਹਦੇ ਕਰਕੇ ਸ਼ੋਭਾ ਯਾਤਰਾ ਬਹੁਤ ਸਫਲ ਹੋਈ ਆ ਪਰ ਮੈਂ ਸਾਰਿਆਂ ਦਾ ਹੀ ਧੰਨਵਾਦ ਕਰਨਾ ਵੀ ਇਸ ਸ਼ੋਭਾ ਯਾਤਰਾ ਨੂੰ ਸਫਲ ਬਣਾਉਣ ਦੇ ਵਿੱਚ ਪ੍ਰੈਸ ਮੀਡੀਆ ਦਾ ਬਹੁਤ ਜ਼ਿਆਦਾ ਸਹਿਯੋਗ ਸੀਗਾ ਜਿਨ੍ਹਾਂ ਦਾ ਪ੍ਰੈਸ মিডিਆ ਦਾ ਵੀ ਮੈਂ ਧੰਨਵਾਦ ਕਰਨਾ ਔਰ ਨਾਲ ਦੀ ਨਾਲ ਹੀ ਇਹ ਆਪਣੇ ਸਮਾਜ ਨੂੰ ਔਰ ਆਪਣੀ ਸੰਸਥਾ ਦੇ ਮੈਂਬਰਾਂ ਨੂੰ ਵੀ ਇਹ ਵਧਾਈ ਦੇ ਪਾਤਰ ਨੇ ਦੇਖੋ ਮੇਰੇ ਪਿਛਲੇ 2 ਮਹੀਨੇ ਤੋਂ ਮੇਰੇ ਜਿੰਨੇ ਮੈਂਬਰ ਅਸੀਂ 20-25 ਜਾਣੇ ਆ ਸੇਰ ਤੋਂ ਹੀ ਦਿਨ ਰਾਤ ਇੱਕ ਕੀਤਾ ਦਾ ਹੈਗਾ ਬਾਕੀ ਅਸੀਂ ਪਹਿਲਾਂ ਵੀ ਕਹਿੰਦੇ ਸੀ ਅਸੀਂ ਭਾਵੇਂ ਦਿਨ ਦਾ ਇੱਕ ਕੀਤਾ ਪਰ ਯਾਤਰਾ ਜਿਹੜੀ ਸਫਲ ਹੋਈ ਹੈ ਉਹ ਲੋਕਾਂ ਦੇ ਸਹਿਯੋਗ ਨਾਲ ਹੋਈ ਹੈ ਸਮੂਹ ਧਾਰਮਿਕ ਰਾਜਨੀਤਿਕ ਸਾਰੀਆਂ ਸਮਾਜਿਕ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਹੀ ਸਫਲ ਹੋਈ ਹੈ ਅਸੀਂ ਤਾਂ ਸਿਰਫ ਇੱਕ ਯੋਜਨ ਰੱਖਿਆ ਸੀ ਉਹਨੂੰ ਸਫਲ ਜਿਹੜਾ ਵਾ ਲੋਕਾਂ ਨੇ ਕੀਤਾ ਜਾਂ ਤੁਹਾਡੇ ਵਰਗੇ ਪ੍ਰੈਸ ਮੀਡੀਆ ਦੇ ਭਰਾਵਾਂ ਨੇ ਕੀਤਾ ਜਿਨ੍ਹਾਂ ਨੇ ਇਹਦੀ ਕਵਰੇਜ ਪੂਲ ਕੀਤੀ ਆ ਔਰ ਇਹਦੀ ਐਡਵਰਟਾਈਜ਼ਮੈਂਟ ਕੋਈ ਕਸਰ ਨਹੀਂ ਛੱਡੀ ਤੁਹਾਨੂੰ ਪ੍ਰੈਸ ਦਾ ਵੀ ਬਹੁਤ-ਬਹੁਤ ਧੰਨਵਾਦ ਹੈ ਇਹਦੇ ਵਾਸਤੇ ਮੇਰੇ ਕੋਲ ਸ਼ਬਦੀ ਨਹੀਂ ਹੈ ਵੀ ਆਪਣੇ ਸ਼ਹਿਰ ਨਿਵਾਸੀਆਂ ਦਾ ਕਿਸ ਤਰ੍ਹਾਂ ਧੰਨਵਾਦ ਕਰਾਂ ਮੇਰੇ ਕੋਲ ਇਸ ਵਾਸਤੇ ਸ਼ਬਦੀ ਨਹੀਂ ਹੈ ਇਹ ਸ਼ੋਭਾ ਯਾਤਰਾ ਇਹ ਸ਼ੋਭਾ ਯਾਤਰਾ ਜਿਹੜਾ ਕਿ ਅੱਜ ਵਰ੍ਹਸ਼ਗੰਢ ਮਨਾ ਰਹੇ ਆਂ ਰਾਮ ਜੀ ਦੀ ਮੂਰਤੀ ਪ੍ਰਸਤਾ ਦੀ ਇਹ ਜਿਹੜੀ ਵਰ੍ਹਸ਼ਗੰਢ ਐ ਇਹਨੂੰ ਅੱਜ ਬਹੁਤ ਤਰੀਕੇ ਨਾਲ ਜਿਹੜਾ ਗੁਰਦਾਸਪੁਰ ਪੂਰਾ ਮਨਾ ਰਹਿਆ ਜੀ ਹਰ ਸ਼ੌਕ ਉਲਾਸ ਹੋ ਰਿਹਾ ਭੰਗਵਾ ਭੰਗਵਾ ਹੋ ਰਿਹਾ ਜੀ ਪੂਰਾ ਸ਼ਹਿਰ ਇਹ ਸਨਾਤਨ ਨੇ ਅੱਜ ਆਪਣਾ ਰੂਪ ਦੁਸਰਾ ਵਿਖਾਇਆ ਕਿ ਇਹ ਵਰ੍ਹਸ਼ਗੰਢ ਹਰ ਸਾਲ ਜਦੋਂ ਆਏ ਕਰੇਗੀ ਇੱਕ ਬਵਿਆ ਯੋਜਨ ਨਿਰੰਤਰ ਸਦਾ ਵਸੀ ਅਸਾ ਹੀ ਹੋਏਗਾ ਮੈਂ ਤੇ ਅੱਜ ਜੋ ਸੋਚਿਆ ਸੀਗਾ ਅੱਜ ਗੁਰਦਾਸਪੁਰ ਜਿਹੜਾ ਇਹ ਅਜੋਦੀਆ ਭੂਮੀ ਬਣ ਗਈ ਹੈ ਜੀ ਅੱਜ ਇੰਦੇ ਸੰਤ ਸਾਡੇ ਸਾਰੇ ਹੀ ਸਾਰੇ ਮੈਂ ਕਹਿੰਦਾ ਗੁਰਦਾਸਪੁਰ ਰਾਮੇ ਹੋ ਗਿਆ ਜੀ ਜੈ ਸ਼੍ਰੀ ਰਾਮ ਜੈ ਜੈ ਸ਼੍ਰੀ ਰਾਮ ਜੈ ਜੈ ਸ਼੍ਰੀ ਰਾਮ ਅੱਜ ਦੀ ਇਹ ਸ਼ੋਭਾ ਯਾਤਰਾ ਸਨਾਤਨ ਜਾਗਰਣ ਮੰਚਵਾਲੇ ਸ਼ਹਿਰ ਦੇ ਵਿੱਚ ਬਵੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਸ਼੍ਰੀ ਰਾਮ ਲਲਾ ਦਰਬਾਰ ਦੇ ਵਿੱਚ ਪ੍ਰਥਮ ਪਹਿਲਾ ਸਾਲ ਜਿਹੜਾ ਹੈ ਉਹ ਕੰਪਲੀਟ ਹੋਇਆ ਹੈ ਔਰ ਅੱਜ ਬੜਾ ਹਰਸ਼ ਉਲਾਸ ਦੇ ਨਾਲ ਜਿਹੜਾ ਹੈ ਮਨਾਇਆ ਜਾ ਰਿਹਾ ਹੈ ਬਹੁਤ ਸਾਂਚੇ ਦਰਬਾਰ ਕੀ ਜੈ